ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਪੰਜਾਬ ਦੇ ਸਿਰ ਦੇ ਉੱਪਰ ਇੱਕ ਬਹੁਤ ਭਾਰੀ ਮੁਸੀਬਤ ਆਈ ਹੋਈ ਹੈ, ਜਿਸ ਦੇ ਨਾਲ ਅੱਧਾ ਪੰਜਾਬ, ਤਕਰੀਬਨ ਸੱਤ ਤੋਂ ਅੱਠ ਜ਼ਿਲ੍ਹੇ ਕਿਹਾ ਗਿਆ ਹੈ ਕਿ ਇਸ ਹੜ੍ਹ ਦੇ ਵਿੱਚ ਡੁੱਬ ਚੁੱਕੇ ਨੇ। ਸਤਲੁਜ, ਬਿਆਸ ਅਤੇ ਰਾਵੀ ਦੀ ਮਾਰ ਦੇ ਵਿੱਚੋਂ ਹਲੇ ਤੱਕ ਪੰਜਾਬ ਨਿਕਲ ਨਹੀਂ ਸਕਿਆ ਕਿ ਹਾਲਾਂਕਿ ਉਸ ਤਰੀਕੇ ਦੇ ਨਾਲ ਭਾਰੀ ਮੀਂਹ ਪੰਜਾਬ ਦੇ ਵਿੱਚ ਹਲੇ ਤੱਕ ਪਏ ਵੀ ਨਹੀਂ। ਜਿਹੜਾ ਇਹ ਸਾਰਾ ਨੁਕਸਾਨ ਹੋ ਰਿਹਾ ਹਿਮਾਚਲ ਦੇ ਵਿੱਚ ਪਏ ਭਾਰੀ ਮੀਂਹ ਦੇ ਨਾਲ ਜਾਂ ਫਿਰ ਬੱਦਲ ਫਟਣ ਦੀਆਂ ਘਟਨਾਵਾਂ ਦੇ ਨਾਲ ਡੈਮਾਂ ਦੇ ਵਿੱਚ ਪਾਣੀ ਵੱਧਦਾ ਤੇ ਉਸ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਦਰਿਆਵਾਂ 'ਚ ਪਾਣੀ ਵੱਧਦਾ ਤੇ ਫਿਰ ਬੰਨ੍ਹ ਟੁੱਟਣ ਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆ ਜਾਂਦਾ। ਪਰ ਪੰਜਾਬ ਦੇ ਸਿਰ ਦੇ ਉੱਪਰ ਇੱਕ ਹੋਰ ਨਵੀਂ ਮੁਸੀਬਤ ਖੜੀ ਹੋਣ ਵਾਲੀ ਹੈ, ਜਿਸ ਦੇ ਵਿੱਚ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ। ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਭਾਰੀ ਮੀਂਹ ਨੂੰ ਲੈ ਕੇ, ਕਈਆਂ ਦੇ ਵਿੱਚ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਤੇ ਨਾਲ ਦੀ ਨਾਲ ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਸਕਦਾ, ਜਿਸ ਦੇ ਵਿੱਚ ਕਿ ਜਿਹੜਾ ਪਹਿਲਾਂ ਹੀ ਅੱਧਾ ਪੰਜਾਬ ਤਾਂ ਪਾਣੀ ਦੇ ਵਿੱਚ ਡੁੱਬਿਆ ਹੋਇਆ, ਤਾਂ ਹੁਣ ਪਠਾਨਕੋਟ, ਹੁਸ਼ਿਆਰਪੁਰ ਤੇ ਰੋਪੜ ਜ਼ਿਲ੍ਹੇ ਦੇ ਵਿੱਚ ਜਿਹੜਾ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ, ਜਾਣੀ ਕਿ ਸੰਤਰੀ ਰੰਗ ਦਾ ਅਲਰਟ ਜਾਰੀ ਕੀਤਾ ਗਿਆ ਕਿ ਜਿਸ ਦੇ ਵਿੱਚ ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ। ਤੇ ਵੱਡੀ ਗੱਲ ਇਹ ਵੀ ਆ ਕਿ ਪਠਾਨਕੋਟ ਅਤੇ ਹੁਸ਼ਿਆਰਪੁਰ ਉਹ ਜ਼ਿਲ੍ਹੇ ਨੇ ਜਿਹੜੇ ਪਹਿਲਾਂ ਹੀ ਹੜ੍ਹ ਦੀ ਤਬਾਹੀ ਦੇ ਵਿੱਚੋਂ ਦੀ ਲੰਘ ਰਹੇ ਨੇ, ਜਾਣੀ ਕਿ ਹੁਸ਼ਿਆਰਪੁਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਜੋ ਬਿਆਸ ਦਰਿਆ ਦੇ ਬੰਨ੍ਹ ਟੁੱਟਦੇ ਨੇ ਤਬਾਹੀ ਮਚਾਉਂਦਾ, ਤੇ ਉਸ ਤੋਂ ਬਾਅਦ ਪਠਾਨਕੋਟ ਦੇ ਵਿੱਚ ਵੀ ਇਸੇ ਤਰੀਕੇ ਨਾਲ ਤਬਾਹੀ ਮਚਦੀ, ਤੇ ਰੋਪੜ ਜ਼ਿਲ੍ਹੇ ਦੇ ਵਿੱਚ ਸਤਲੁਜ ਪੂਰੇ ਉਫਾਨ ਦੇ ਉੱਪਰ ਚੱਲ ਰਿਹਾ, ਕਈ ਥਾਵਾਂ ਤੋਂ ਮਾੜੇ ਮੋਟੇ ਬੰਨ੍ਹ ਵੀ ਟੁੱਟ ਰਹੇ ਨੇ, ਜਾਣੀ ਕਿ ਇਹ ਵੀ ਜਿਹੜਾ ਜ਼ਿਲ੍ਹਾ ਪੂਰਾ ਖਤਰੇ ਦੇ ਨਿਸ਼ਾਨ ਦੇ ਉੱਪਰ ਚੱਲ ਰਿਹਾ। ਤੇ ਇਸ ਤੋਂ ਵੀ ਅਗਲੀ ਗੱਲ, ਜਿਹੜਾ ਯੈਲੋ ਅਲਰਟ ਆ ਉਹ ਜਿਹੜਾ ਜਾਰੀ ਕੀਤਾ ਗਿਆ ਗੁਰਦਾਸਪੁਰ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲੇ ਦੇ ਵਿੱਚ। ਇਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਗੁਰਦਾਸਪੁਰ ਉਹ ਜ਼ਿਲ੍ਹਾ ਬਣਿਆ ਹੋਇਆ ਇਸ ਵਕਤ ਜਿਹੜਾ ਸਾਰਿਆਂ ਨੂੰ ਵੱਧ ਜਿਹੜਾ ਪਾਣੀ ਦੀ ਮਾਰ ਹੇਠਾਂ ਆਇਆ ਹੋਇਆ, ਕਿਉਂਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇਸ ਵਕਤ ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਜਾਂ ਨਾ ਫਿਰ ਨਾਲ ਲੱਗਦੇ ਅੰਮ੍ਰਿਤਸਰ ਇਲਾਕੇ ਦੇ ਜਿਹੜਾ ਅਜਨਾਲਾ ਇਲਾਕੇ ਦੇ ਵਿੱਚ ਜੋ ਰਾਵੀ ਦਰਿਆ ਦਾ ਪਾਣੀ ਆ ਚੁੱਕਿਆ, ਕਿਉਂਕਿ ਜਦੋਂ ਰਣਜੀਤ ਸਾਗਰ ਡੈਮ ਦੇ ਫਲੱਡ ਗੇਟ ਟੁੱਟਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਖੁੱਲਾ ਪਾਣੀ ਜਿਹੜਾ ਕਿਸੇ ਜਿਹੜੀ ਮਾਤਰਾ ਦੇ ਵਿੱਚ ਨਹੀਂ ਤੈਅ ਆਉਂਦਾ, ਸਿੱਧਾ ਜਿਹੜਾ ਰਾਵੀ ਦੇ ਵਿੱਚ ਆਉਂਦਾ, ਤੇ ਉਸਨੇ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜਾ ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਤਬਾਹੀ ਮਚਾਈ ਆ। ਲੋਕਾਂ ਦੀ ਜਿਹੜੀਆਂ ਕੋਠੀਆਂ ਨੇ ਕਰੋੜਾਂ ਦੀਆਂ ਢਹਿ ਢੇਰੀ ਹੋ ਰਹੀਆਂ ਨੇ, ਸਾਰਾ ਕੁਝ ਡੰਗਰ ਪਸ਼ੂ ਆ ਜਿਹੜਾ ਤਬਾਹ ਹੋ ਰਿਹਾ, ਲੋਕ ਬਹੁਤ ਸਾਰੀਆਂ ਮੌਤਾਂ ਵੀ ਹੋ ਰਹੀਆਂ ਨੇ ਤੇ ਇਸੇ ਜਦੋਂ ਪਾਣੀ ਦੇ ਨਾਲ ਬਹੁਤ ਸਾਰੇ ਲੋਕ ਬਿਮਾਰੀਆਂ ਦੇ ਨਾਲ ਪੀੜਤ ਵੀ ਹੋ ਰਹੇ ਨੇ। ਤੇ ਨਾਲ ਦੀ ਨਾਲ ਪਟਿਆਲਾ ਜ਼ਿਲ੍ਹਾ ਜਿਹੜਾ ਕਿ ਪਹਿਲਾਂ ਹੀ ਜਿਹੜਾ ਇਸ ਵਕਤ ਹਾਲਾਂਕਿ ਹੜ੍ਹ ਨਹੀਂ ਆਏ ਪਰ ਹੜ੍ਹਾਂ ਤੋਂ ਦੂਰ ਵੀ ਨਹੀਂ ਹੈ, ਕਿਉਂਕਿ ਖਤਰੇ ਦਾ ਨਿਸ਼ਾਨ ਹੈ, ਕਿਉਂਕਿ ਘੱਗਰ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ। ਸੁਖਨਾ ਲੇਕ ਦੇ ਬੀਤੇ ਦਿਨ ਉਸ ਵਕਤ ਗੇਟ ਖੋਲ੍ਹਣੇ ਪਏ ਜਦੋਂ ਸੁਖਨਾ ਲੇਕ ਓਵਰਫਲੋ ਹੋਣ ਲੱਗਦੀ ਹੈ, ਤੇ ਉਸ ਤੋਂ ਬਾਅਦ ਜਿਹੜਾ ਵਾਇਆ ਚੋਇਆਂ ਦੇ ਥਰੂ ਹੋ ਕੇ ਜਿਹੜਾ ਸੁਖਨਾ ਲੇਕ ਦਾ ਪਾਣੀ ਆ ਘੱਗਰ ਦੇ ਵਿੱਚ ਆ ਕੇ ਡਿੱਗਦਾ, ਤੇ ਫਿਰ ਘੱਗਰ ਜਿਹੜਾ ਘਨੌਰ ਇਲਾਕੇ ਦੇ ਵਿੱਚ ਕਈ ਥਾਵਾਂ ਤੋਂ ਕੁਝ ਖਬਰਾਂ ਵੀ ਨੇ ਕਿ ਜਿਹੜਾ ਕਾਮੀ ਪਿੰਡ ਦੇ ਵਿੱਚ ਜਾਂ ਚਮਾਰੂ ਪਿੰਡ ਦੇ ਵਿੱਚ ਮਾੜਾ ਮੋਟਾ ਓਵਰਫਲੋ ਵੀ ਹੋਣ ਲੱਗਿਆ, ਪਰ ਇਸ ਸਭ ਦੇ ਵਿਚਾਲੇ ਜੇ ਭਾਰੀ ਮੀਂਹ ਪੈ ਜਾਂਦਾ ਤਾਂ ਇਸ ਇਲਾਕੇ ਦੇ ਵਿੱਚ ਵੀ ਹੜ੍ਹ ਵਰਗੇ ਹਾਲਾਤ ਨੇ ਜਿਹੜੇ ਬਣ ਜਾਣਗੇ। ਯਾਨੀ ਕਿ ਪੰਜਾਬ ਨੂੰ ਜਿਹੜਾ ਇਸ ਵਕਤ ਯੈਲੋ ਅਤੇ ਔਰੇਂਜ ਅਲਰਟ ਜਾਰੀ ਹੋ ਚੁੱਕਿਆ, ਯਾਨੀ ਕਿ ਇੱਕ ਤਾਂ ਭਾਰੀ ਮੁਸੀਬਤ ਪਹਿਲਾਂ ਹੀ ਹੜ੍ਹਾਂ ਦੀ ਚੱਲੀ ਹੈ ਤੇ ਹੁਣ ਭਾਰੀ ਮੀਂਹ ਵੀ ਪੰਜਾਬ ਦੇ ਵਿੱਚ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਜਿਹੜਾ ਪੈ ਸਕਦਾ। ਇੱਕ ਦੋ ਸਤੰਬਰ ਤੱਕ ਜਿਹੜਾ ਇਸੇ ਤਰੀਕੇ ਦਾ ਅਲਰਟ ਜਾਰੀ ਹੈ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਕੀਤਾ ਹੋਇਆ ਹੈ।